Preview.
ਗੱਭਰੂ ਕੀਤਾ ਈ। ਮੈਂ ਤੇ ਉਹਨੂੰ ਬੜਾ ਜਵਾਨ ਕੀਤਾ ਆਪਣੇ ਪੁੱਤ ਨੂੰ।
Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਬਟਾਲਾ ਨਜ਼ਦੀਕੀ ਪਿੰਡ ਸੁਚਾਨੀਆ ਦੇ ਰਹਿਣ ਵਾਲੇ ਮਾਪਿਆਂ ਦੇ ਇਕਲੋਤੇ 25 ਸਾਲਾਂ ਪੁੱਤਰ ਡਾਕਟਰ ਅਮੋਲਦੀਪ ਸਿੰਘ ਦੀ ਐਕਸੀਡੈਂਟ ਵਿੱਚ ਹੋਈ ਮੌਤ। ਬਠਿੰਡੇ ਹੋਇਆ ਸੀ ਐਕਸੀਡੈਂਟ, ਕਾਰ ਵਿੱਚ ਚਾਰ ਲੋਕ ਸਨ ਸਵਾਰ। ਮ੍ਰਿਤਕ ਡਾਕਟਰ ਅਮੋਲਦੀਪ ਸਿੰਘ ਐਡੀਜੀਪੀ ਪੁਲਿਸ ਗੁਰਵਿੰਦਰ ਸਿੰਘ ਜੀ ਦਾ ਭਾਣਜਾ ਸੀ। ਪਿੰਡ ਵਿੱਚ ਗਮਗੀਨ ਮਾਹੌਲ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਬਹੁਤ ਵਧੀਆ ਬੰਦਾ ਸੀਗਾ ਜੀ। ਮੇਰਾ ਇੱਕ ਸਾਲ ਜੂਨੀਅਰ ਸੀਗਾ ਉਹ, ਅਤੇ ਮੇਰਾ ਕਿਵੇਂ ਬਹਿਣੀ ਉੱਠਣੀ ਐਵੇਂ ਵਧੀਆ ਪਿਆਰ ਪੈ ਗਿਆ ਸੀਗਾ ਜੀ। ਕਾਫੀ ਦੇਰ ਤੋਂ, ਮਤਲਬ 2-3 ਸਾਲ ਹੋ ਗਏ ਜੀ ਇਕੱਠੇ ਸੀ। ਹਾਂਜੀ। ਨਹੀਂ ਜੀ, ਮੈਂ ਤਾਂ ਉੱਥੇ ਸੀਗਾ ਨਹੀਂ ਉਸ ਟਾਈਮ, ਮੈਂ ਤਾਂ ਜਲੰਧਰ ਤੋਂ ਬਿਲੋਂਗ ਕਰਦਾ ਜੀ, ਅਤੇ ਜਿੰਨਾ ਕੁ ਸੁਣਨ 'ਚ ਆਇਆ ਜੀ, ਇੰਨਾ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ ਸੀਗਾ ਉਹਨਾਂ ਦਾ, ਬਸ ਇੰਨੀ ਗੱਲ ਪਤਾ ਮੈਨੂੰ।
ਜੀ, ਤੁਸੀਂ ਸਾਰੇ ਮੀਡੀਆ ਦੇ ਵੀਰ, ਛੋਟੇ ਵੀਰ ਭਰਾ ਆਏ ਹੋ, ਦੁੱਖ 'ਚ ਸ਼ਰੀਕ ਹੋਏ ਹੋ, ਤੁਹਾਡਾ ਵੀ ਧੰਨਵਾਦ। ਦੇਖੋ, ਮੈਂ ਮੌਕਾ ਜਾ ਕੇ ਦੇਖਿਆ, ਮੈਂ ਮੋਰਚਰੀ 'ਚ ਗਿਆ। ਦੋਨੇ ਡਾਕਟਰਸ, ਜਿਨ੍ਹਾਂ 'ਚ ਮੇਰਾ ਭਾਣਜਾ ਆ, ਜਿਹੜਾ ਕਿ ਆਪਣੀ ਮੈਡੀਕਲ ਦੀ ਪੜ੍ਹਾਈ ਕੰਪਲੀਟ ਕਰਕੇ ਵਾਪਸ ਆਉਣ ਵਾਲਾ ਸੀ, ਦੋਨਾਂ ਦੀ ਮੌਕੇ 'ਤੇ ਡੈਥ ਹੋਈ ਹੈ। ਕਾਰ ਹੋਂਡਾ ਸਿਟੀ ਇਹ ਮੇਰੇ ਭਾਣਜੇ ਦੀ ਸੀਗੀ, ਲੇਕਿਨ ਇਹ ਪਿੱਛੇ ਬੈਠਾ ਸੀ ਰਾਈਟ ਸਾਈਡ 'ਤੇ। ਦੂਸਰਾ ਲੜਕਾ ਜਿਹਦੀ ਡੈਥ ਹੋਈ ਆ, ਉਹ ਵੀ ਪਿੱਛੇ ਬੈਠਾ ਸੀ। ਇਹਨਾਂ ਦੇ ਦੋ ਜੂਨੀਅਰ ਕਲੀਗ ਕਾਰ ਨੂੰ ਚਲਾ ਰਹੇ ਸੀ, ਇੱਕ ਜਿਹੜਾ ਇੱਕ ਸਾਹਮਣੇ ਬੈਠਾ ਸੀ, ਇੱਕ ਚਲਾ ਰਿਹਾ ਸੀ। ਬਾਕੀ ਤੇ ਤਫਤੀਸ਼ 'ਚ ਦੇਖ ਲੈਣਗੇ ਕੀ ਹੋਇਆ। ਮੈਂ ਜ਼ਿਆਦਾ ਬਿਆਨ ਨਹੀਂ ਕਰਨਾ ਚਾਹੂੰਗਾ ਫॉर the timing. ਮੈਂ ਆਪ ਏਡੀਜੀ ਲਾਅ ਐਂਡ ਆਰਡਰ ਹੈ, ਮੇਰੇ ਕਮੈਂਟ ਕਿਸੇ ਤੇ ਕੋਈ ਅਸਰ ਨਾ ਕਰਨ। ਪਰ ਮੈਂ ਜੋ ਦੇਖਿਆ, ਬਹੁਤ ਦੁੱਖ ਸੀ। ਮੈਂ ਜਿਹੜੇ ਦੂਸਰਾ ਲੜਕਾ ਲੁਧਿਆਣੇ ਤੋਂ ਦੀ ਜਿਨ੍ਹਾਂ ਦੀ ਡੈਥ ਹੋਈ ਆ, ਉਹਦੇ ਫਾਦਰ ਸਾਹਿਬ ਨੂੰ ਵੀ ਮਿਲਿਆ। ਬਹੁਤ ਹੀ ਮੰਦਭਾਗੀ ਘਟਨਾ ਆ। ਕੋਈ ਸ਼ਬਦ ਅਲਫਾਜ਼ ਨਹੀਂ ਹੈਗੇ ਜਿਨ੍ਹਾਂ ਨਾਲ ਇਸ ਗੱਲ ਨੂੰ ਦੱਸਿਆ ਜਾ ਸਕਦਾ, ਕਿਹਾ ਜਾ ਸਕਦਾ, ਵਿਆਖਿਆ ਕੀਤੀ ਜਾ ਸਕਦੀ ਹੈ ਕਿ ਕੀ ਹੋਇਆ। ਬਟ ਇਹ ਪੱਕੀ ਗੱਲ ਹੈ ਕਿ 11:15 ਵਜੇ ਦਾ ਟਾਈਮ ਸੀ, ਚਾਰੋਂ ਜਾਣੇ ਗੱਡੀ ਦੇ ਵਿੱਚ ਸੀਗੇ ਔਰ ਮਾਲ ਰੋਡ ਦੇ ਉੱਪਰ ਸੈਂਟਰਲ ਰੇਲਿੰਗ ਦੇ ਨਾਲ ਗੱਡੀ ਟਕਰਾਈ ਹੈ। ਮੈਂ ਮੌਕਾ ਦੇਖਿਆ, ਮੌਕੇ 'ਤੇ ਦੇਖਿਆ ਜਿਹੜੀ ਉਹ ਮੈਂ ਰਿਕੁਐਸਟ ਵੀ ਕਰੂੰਗਾ ਕਾਰਪੋਰੇਸ਼ਨ ਬਠਿੰਡਾ ਨੂੰ ਕਿ ਪਲੀਜ਼ ਉਸ ਸੈਂਟਰਲ ਰੇਲਿੰਗ ਦੇ ਜਿਹੜਾ ਇੰਜੀਨੀਅਰਿੰਗ ਡਿਫੈਕਟ ਆ, ਉਹਨੂੰ ਇੱਕ ਵਾਰੀ ਗੌਰਿਆ ਜਾਏ ਔਰ ਰਿਮੂਵ ਕੀਤਾ ਜਾਏ, ਕਿਉਂਕਿ ਮੇਰੀ ਪੁਲਿਸ ਟੀਮ ਜਿਹੜੀ ਉੱਥੇ ਖੜ੍ਹੀ ਸੀ, ਜਿਹੜੇ ਚਸ਼ਮਦੀਦ ਗਵਾਹ ਨੇ, ਜਿਨ੍ਹਾਂ ਨੇ ਸਾਰਾ ਕੁਛ ਦੇਖਿਆ, ਉਹ ਕਹਿੰਦੇ ਜੀ ਉਸ ਜਗ੍ਹਾ 'ਤੇ ਕਾਫੀ ਐਕਸੀਡੈਂਟ ਹੁੰਦੇ ਨੇ। ਮੈਂ ਤੇ ਇਹੀ ਬੇਨਤੀ ਕਰੂੰਗਾ ਬਠਿੰਡਾ ਕਾਰਪੋਰੇਸ਼ਨ ਨੂੰ ਵੀ ਇੱਕ ਵਾਰੀ ਉਹਨੂੰ ਇੰਜੀਨੀਅਰਿੰਗ ਦੇ ਤੌਰ 'ਤੇ ਵੀ ਦੇਖਿਆ ਜਾਏ, ਕਿਸੇ ਹੋਰ ਬੱਚਿਆਂ ਦੀ, ਨੌਜਵਾਨ ਦਾ ਲੋਸ ਨਾ ਹੋਏ।
ਬਾਕੀ ਪਰਿਵਾਰ ਤੁਸੀਂ ਮਿਲੇ ਹੋ, ਤੁਸੀਂ ਦੇਖਿਆ ਮੇਰੀ ਭੈਣ ਛੋਟੀ ਮੇਰੇ ਤੋਂ, ਇਹ ਬੱਚਾ ਮੇਰੇ ਨਾਲ ਬਹੁਤ ਪਿਆਰ ਸੀਗਾ, ਮੇਰੇ ਨਾਲ ਹਰ ਇੱਕ ਤਰ੍ਹਾਂ ਦੀ ਆਪਣੀ ਉਸ ਦੀ ਵੇਵਲੈਂਥ 'ਤੇ ਮੇਰੀ ਵੇਵਲੈਂਥ 'ਤੇ ਜਾ ਕੇ ਵੀ ਗੱਲ ਕਰ ਲੈਂਦਾ ਸੀ। ਸਿਆਣਾ ਸੀ, ਹਸਮੁਖ ਸੀਗਾ ਔਰ ਸੈਂਸ ਆਫ ਹਿਊਮਰ ਬਹੁਤ ਸੀਗਾ। ਔਰ ਪਰਮਾਤਮਾ ਦੀ ਕੀ ਖੇਡ ਆ, ਇਹ ਵਾਹਿਗੁਰੂ ਹੀ ਦੱਸ ਸਕਦਾ।